ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਹੁਣ ਆਪਾਂ ਇੱਥੋਂ ਸਰਚੂ ਤੋਂ ਚੱਲਦੇ ਹਾਂ ਅੱਗੇ ਨੂੰ, ਲੇਹ ਨੂੰ, ਤੇ ਅਗਲਾ ਸਫ਼ਰ ਦੇਖਦੇ ਹਾਂ ਕਿਸ ਤਰ੍ਹਾਂ ਦਾ। ਇਸ ਸਰਚੂ ਤੋਂ ਆਪਾਂ ਅੱਗੇ ਨਿਕਲ ਗਏ ਹੁਣ ਲੇਹ ਵੱਲ ਨੂੰ। ਦੇਖੋ, ਪੂਰੀ ਵਧੀਆ ਸੜਕ ਆ। ਪਹਾੜੀਆਂ ਉਸੇ ਤਰ੍ਹਾਂ ਦੀਆਂ। ਆਹ ਦੇਖੋ, ਇਸ ਪਹਾੜੀ ਦੀਆਂ ਚਟਾਨਾਂ ਜੀਆਂ ਕਿਵੇਂ ਬਣੀਆਂ ਵੀਆਂ, ਪਲੇਟਾਂ ਜੀਆਂ। ਆਹ ਦੇਖੋ ਪਹਾੜੀ ਕਿਸ ਤਰ੍ਹਾਂ ਦੀ ਹੈ, ਜਿਵੇਂ ਕੋਈ ਮਹਿਲ ਜਿਹਾ ਬਣਾਇਆ ਹੁੰਦਾ ਰਾਜੇ ਨੇ ਰਾਜਸਥਾਨ ਦੇ ਵਿੱਚ, ਜਿਵੇਂ ਇਸ ਤਰ੍ਹਾਂ ਮਹਿਲ ਜਿਹੇ ਬਣੇ ਹੁੰਦੇ ਆ, ਉਵੇਂ ਜੇ ਬਣੀ ਵੀ ਆ ਪਹਾੜੀ ਇਹ ਸਾਹਮਣੇ ਵਾਲੀ। ਦੇਖੋ, ਸੜਕ ਪੂਰੀ ਚੌੜੀ ਆ, ਟੂ ਵੇ ਆ ਤੇ ਆਪਣਾ ਪੂਰਾ ਪੱਧਰਾ ਇਲਾਕਾ, ਸੜਕ ਪੂਰੀ ਪੱਧਰੀ ਆ। ਇੱਥੋਂ ਤਾਂ ਫਿਰ ਅਗਲਾ ਸਪੀਡ ਨਾਲ ਨਿਕਲ ਹੀ ਜਾਂਦਾ ਗਾ। ਪਾਸੇ ਆਸੇ ਪਹਾੜੀਆਂ ਹੈਗੀਆਂ ਨੇ, ਪਰ ਸੜਕ ਆ ਜਿਹੜੀ ਇਹ ਪੂਰੀ ਪੱਧਰੀ ਆ, ਇੱਕ ਸਾਰਾ ਮਾੜਾ ਮੋਟਾ ਉੱਚਾ ਨੀਵਾਂ ਆਉਂਦਾ ਗਾ, ਯਾਨੀ ਕੋਈ ਇੱਥੇ ਚੜ੍ਹਾਈ ਖਾਸ ਨਹੀਂ ਆਉਂਦੀ ਹੈਗੀ, ਨਾ ਉਤਰਾਈ, ਤੇ ਇਸ ਕਰਕੇ ਇੱਥੋਂ ਆਪਾਂ ਸਪੀਡ ਨਾਲ ਨਿਕਲ ਜਾਂਦੇ ਆ। ਵੱਖੋ ਵੱਖਰੇ ਰੰਗਾਂ ਦੀਆਂ ਪਹਾੜੀਆਂ ਦਿਸਦੀਆਂ ਨੇ ਸਾਹਮਣੇ। ਦੇਖੋ, ਆ ਜਮਾਂ ਹੀ ਮਿੱਟੀ ਜੀ ਆ, ਕੋਈ ਇਹਦੇ ਤੇ ਬਨਸਪਤੀ ਨਹੀਂ ਹੈਗੀ ਜਮਾਂ ਹੀ, ਨਾ ਘਾਹ ਨਾ ਕੋਈ ਹੋਰ ਬੂਟਾ, ਕੁਛ ਨਹੀਂ ਹੈਗਾ ਇੱਥੇ। ਬਿਲਕੁਲ ਰੜੇ ਰੜੇ ਪਹਾੜ ਨੇ, ਬਿਲਕੁਲ ਇਹ ਗੰਜੇ ਪਹਾੜ। ਸਿੰਗਲ ਰੋਡ ਆ ਗਈ ਜੀ ਹੁਣ। ਪਿੱਛੇ ਸੜਕ ਚੌੜੀ ਸੀਗੀ, ਟੂ ਲਾਈਨ ਸੀ, ਤੇ ਹੁਣ ਸਿੰਗਲ ਰੋਡ ਆ ਗਈ। ਸਿੰਗਲ ਰੋਡ ਚੱਲਦੇ ਆ, ਹੁਣ ਦੇਖਦੇ ਆ ਕਿੱਥੇ ਤੱਕ ਸਿੰਗਲ ਰੋਡ ਚੱਲਦੀ ਹੈ। ਇੱਧਰ ਹੇਠੋਂ ਨਦੀ ਵਹਿੰਦੀ ਹੈ। ਦੇਖੋ ਕੁਦਰਤ ਦੀ ਕਲਾਕਾਰੀ, ਕਿੰਨੇ ਵਧੀਆ ਪਹਾੜ ਨੇ, ਕੁਦਰਤ ਨੇ ਬਣਾਏ ਨੇ। ਵੈਸੇ ਤਾਂ ਬੰਦੇ ਨੇ ਵੀ ਬਹੁਤ ਕੁਝ ਬਣਾਇਆ, ਜਿਵੇਂ ਸਰਤਾਜ ਕਹਿੰਦਾ, ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ। ਕਿੰਨਾ ਕੁਝ ਬਣ ਗਿਆ ਲੇਕਿਨ ਕੁਦਰਤ ਤੋਂ ਪਾਰ ਨਹੀਂ ਬਣਿਆ। ਇਹ ਹੈ ਕੁਦਰਤ ਦੇ ਨਜ਼ਾਰੇ, ਕੁਦਰਤ ਦੀ ਕਲਾਕਾਰੀ।
ਉਹ ਦੇਖੋ ਕਿੰਨੇ ਸੋਹਣੇ ਨਜ਼ਾਰੇ ਨੇ। ਫੇਰ ਆ ਗਈਆਂ ਬਰਫਾਂ ਲੱਦੀਆਂ ਪਹਾੜੀਆਂ। ਪਹਿਲਾਂ ਹੋਰ ਤਰ੍ਹਾਂ ਦੇ ਪਹਾੜ ਆਏ ਸੀਗੇ ਵਿੱਚ, ਹੁਣ ਫੇਰ ਉਚਾਈ ਤੇ ਜਾ ਵੜੇ ਤੇ ਫੇਰ ਬਰਫਾਂ ਵਾਲੀਆਂ ਪਹਾੜੀਆਂ ਆ ਗਈਆਂ ਲੱਦੀਆਂ। ਹੁਣ ਫੇਰ ਇੱਕ ਪਾਸ ਆ ਰਿਹਾ ਹੈਗਾ, ਦਰਾ ਆ ਰਿਹਾ ਨੇੜੇ। ਪਹਾੜੀਆਂ ਨੂੰ ਕੱਟ ਕੇ ਬਣਾਏ ਹੋਏ ਆ ਇਸ ਤਰ੍ਹਾਂ ਤੰਗ ਰਸਤੇ ਆ ਇਹ। ਇਹ ਨਾਕੀਲਾ ਪਾਸ ਪੰਦਰਾਂ ਹਜ਼ਾਰ ਪੰਜ ਸੌ ਸੰਤਾਲੀ ਫੁੱਟ ਦੀ ਉਚਾਈ ਤੇ ਆ। ਆਹ ਦੇਖੋ ਕਿਵੇਂ ਕਿਸੇ ਨੇ ਕਲਾਕਾਰੀਆਂ ਕਰੀਆਂ ਨੇ, ਬਹੁਤ ਸਾਰੀਆਂ ਬਣਾਈਆਂ ਕਲਾਕਾਰੀਆਂ ਬਣਾ ਕੇ ਦੋਨੇ ਪਾਸੇ ਸੜਕ ਦੇ। ਇੱਧਰ ਹੇਠਾਂ ਦੇਖੋ, ਇੱਧਰੋਂ ਹੁਣ ਇੱਕ ਪਹਾੜੀ ਤੋਂ ਉਤਰ ਕੇ ਹੁਣ ਦੂਜੀ ਪਹਾੜੀ ਤੇ ਚੜ੍ਹਨਾ, ਇਹਨੂੰ ਕਹਿੰਦੇ ਹੁੰਦੇ ਆ ਪਾਸ। ਇਹ ਹੈਗਾ ਨਾਕੀਲਾ ਟੌਪ, ਨਾਕੀਲਾ ਟੌਪ। ਆਹ ਦੇਖੋ ਬਰਫ਼ ਦੇ ਜਿਵੇਂ ਕਿਸੇ ਨੇ ਬਣਾ ਕੇ ਰੱਖੇ ਹੁੰਦੇ ਫੰਬੇ ਜਿਹੇ, ਕਿੰਨੇ ਸੋਹਣੇ ਲੱਗਦੇ ਆ।
ਠੰਡ ਹੀ ਜ਼ਿਆਦਾ ਪਰ ਦੇਖ ਹੁੰਦੇ ਨਹੀਂ ਉੱਥੇ।
ਆਹ ਦੇਖੋ ਮਿੱਟੀ ਜਿਹੀ ਵੀ ਆ ਜਮਾਂ, ਜਿਵੇਂ ਛੱਪੜ ਦੀ ਮਿੱਟੀ ਕੱਢ ਕੇ ਜਿਹੀ ਜੀ ਛੱਪੜ ਦੀ ਮਿੱਟੀ ਹੁੰਦੀ ਆ, ਉਹੀ ਜਿਹੀਆਂ ਪਹਾੜੀਆਂ ਇਹ। ਮੂਹਰੇ ਪਾਸੇ ਸਾਰੇ ਪਾਸੇ ਗਰਦਾ ਗੋਰ ਹੋਇਆ ਪਿਆ।
ਪੰਜਾਬ ਵਾਂਗੂ ਮਿੱਟੀ ਫੱਕਦੇ ਆ।
ਹਾਂ, ਪੰਜਾਬ ਵਾਂਗੂ ਇੱਥੇ ਤਾਂ ਮਿੱਟੀ ਉੱਡਦੀ ਆ,
ਮਿੱਟੀ ਵਾਜਾਂ ਮਾਰਦੀ।
ਹੋਰ ਮਿੱਟੀ ਵਾਜਾਂ ਮਾਰਦੀ ਇੱਥੇ ਤਾਂ। ਲਾਚੁੰਗਲਾ ਇਹ ਹੈ ਜੀ, ਲਾਚੁੰਗਲਾ ਤੇ ਪਹੁੰਚ ਗਏ ਹੁਣ ਆਪਾਂ। ਸੋਲਾਂ ਹਜ਼ਾਰ ਸੌ ਛੇ ਸੌ ਸੋਲਾਂ ਫੁੱਟ ਦੀ ਉਚਾਈ ਤੇ ਹੈ। ਦੇਖੋ ਸਾਰੇ ਪਾਸੇ ਬਰਫ਼ ਜੰਮੀ ਹੈ। ਆਹ ਦੇਖੋ ਮਨੋਰੰਜਨ ਕਰ ਰਹੇ, ਮਨੋਰੰਜਨ ਕਰ ਰਹੇ ਆ ਸੈਲਾਨੀ। ਮਿੱਟੀ ਮਿੱਟੀ ਦੇਖੋ ਕਿੰਨੀ ਉੱਡਦੀ ਹੈ ਬਰਫ਼ ਤੇ। ਆਹ ਦੇਖੋ ਦੇਖਣ ਵਾਲੀਆਂ ਆਕ੍ਰਿਤੀਆਂ ਬਰਫ਼ ਦੀਆਂ, ਇਹ ਕਿਵੇਂ ਆਪਣੇ ਆਪ ਕੁਦਰਤੀ ਤੌਰ ਤੇ ਇਹ ਕਿਸ ਤਰ੍ਹਾਂ ਦੀਆਂ ਬਣੀਆਂ ਨੇ।
ਤੇ ਬਰਫ਼ ਭਰਦੀ ਆ।
ਹਾਂ, ਇਹ ਭੁਰਦੀ ਆ ਬਰਫ਼ ਇਹ ਰੇਤੇ ਵਾਂਗੂ।
ਆਹ ਲੱਡੂ ਵਗੈਰਾ ਜਿਵੇਂ ਅੱਗੇ ਬਣਾ ਬਣਾ ਕੇ ਖੇਡਣ ਵਾਲੀ ਗੱਲਾਂ, ਉਹ ਗੱਲ ਆ।
ਹਾਂ,
ਭਰਦੀ ਹੈਗੀ ਆ ਲੈ।
ਪਰ ਇਹਨਾਂ ਦੇ ਤੁਰਨਾ ਖਤਰਨਾਕ ਹੀ ਹੁੰਦਾ, ਕਿਉਂਕਿ ਇਹ ਨਹੀਂ ਪਤਾ ਵੀ ਕਿੱਥੋਂ ਪੱਧਰੀ ਹੋਵੇ ਬਰਫ਼ ਤੇ ਹੇਠਾਂ ਹੀ ਬੰਦਾ ਧੱਸ ਜਾਵੇ ਵੀ ਕਿੰਨੇ ਫੁੱਟ ਹੇਠਾਂ ਹੋਰ ਵੀ ਹੋ ਸਕਦੇ ਆ ਬਰਫ਼ ਦੇ ਵਿੱਚ।
ਹਾਂ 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 ਹਾਂ, ਬਿਲਕੁਲ ਹੈ ਨਾ। ਹਾਂ, ਇਹ ਹੈ ਪੋਲੀ ਹੁੰਦੀ ਹੈ। ਜਦੋਂ ਦੇਖੋ ਸੈਲਾਨੀ ਕਿਵੇਂ ਮਨੋਰੰਜਨ ਕਰ ਰਹੇ ਨੇ ਬਰਫ਼ ਦੇ ਵਿੱਚ ਚੜ੍ਹ ਕੇ ਗਾ। ਦੇਖੋ ਕਿੰਨੇ ਸੁੰਦਰ, ਕਿੰਨਾ ਵਧੀਆ ਲੱਗਦਾ ਹੈ।
ਆਹ ਲੱਡੂ ਜਿਹਾ ਬਣਾਉਂਦੇ ਰਹੇ ਬੱਚੇ ਖੇਡਣ ਨੂੰ। ਆਹ ਦੇਖੋ ਕਿੰਨੀ
ਇਹਦੇ ਲੱਡੂ ਜੇ ਬਣਾ ਕੇ, ਇਹ ਲੱਡੂ ਜੇ ਬਣਾ ਕੇ, ਹਾਂ ਲੱਡੂ ਜੇ ਬਣਾ ਕੇ, ਹਾਂ ਐ ਮਾਰਦੇ ਆ ਲੱਡੂ ਜੇ ਬਣਾ ਕੇ।
ਇਹ ਤਾਜ਼ੀ ਬਰਫ਼ ਆ, ਕਿਉਂਕਿ ਪਹਿਲਾਂ ਦੀ ਨਹੀਂ ਹੈਗੀ, ਤਾਜ਼ੀ ਬਰਫ਼ ਪਈ ਹੋਈ ਆ ਇਹ। ਆਹ ਦੇਖੋ ਕਿੰਨਾ ਮਾਰ ਕੇ
ਹਾਂ, ਆਹ ਦੇਖੋ, ਆਹ ਦੇਖੋ, ਮੈਂ ਹੁਣ ਲੱਡੂ ਬਣਾਉਣਾ, ਤੁਹਾਨੂੰ ਦਿਖਾਉਣਾ ਲੱਡੂ ਬਣਾ ਕੇ। ਐ ਮਾਰਦਾ ਅਗਲਾ ਲੱਡੂ ਬਣਾ ਕੇ, ਹਨਾ। ਹੂੰ ਇਹ ਤਾਜ਼ੀ ਬਰਫ਼ਬਾਰੀ ਪਈ ਵੀ ਹੈਗੀ ਆ।
ਤਾਜ਼ੀ ਬਰਫ਼ ਪਈ ਹੋਈ ਆ, ਚਿੱਟੀ ਚਿੱਟੀ ਆ।
ਦੇਖੋ ਕਿੰਨੀ ਬਹੁਤ ਸੋਹਣੀ ਲੱਗਦੀ ਆ ਵੀ, ਬਹੁਤ ਸੁੰਦਰ ਨਜ਼ਾਰਾ ਗਾ, ਸੁੰਦਰ ਨਜ਼ਾਰਾ ਦਿਸ ਰਿਹਾ ਸਾਰੇ ਪਾਸੇ, ਅੱਖਾਂ ਨੂੰ ਬਹੁਤ ਹੀ ਵਧੀਆ ਲੱਗਦਾ। ਜਿਵੇਂ ਪਹਿਲਾਂ ਮੈਂ ਕਿਹਾ ਸੀਗਾ, ਅੱਖੀਆਂ ਅੱਖਾਂ ਦੇਖ ਨਾ ਰੱਜੀਆਂ, ਅੱਖੀਂ ਦੇ ਬਿਲਕੁਲ ਰੇਤੇ ਵਾਂਗੂ ਭੁਰਦੀ ਆ, ਬਿਲਕੁਲ ਰੇਤੇ ਵਾਂਗੂ ਭੁਰਦੀ ਆ ਬਰਫ਼ ਇਹ, ਬਿਲਕੁਲ ਰੇਤੇ ਵਾਂਗੂ, ਹਨਾ। ਜਿਵੇਂ ਆਹ ਦੇਖੋ ਐਂ ਛੱਡਦੇ ਜਿਵੇਂ।
ਬਲਿਹਾਰੀ ਕੁਦਰਤ ਵਸਿਆ ਇਹਨੂੰ ਕਹਿੰਦੇ ਆ, ਹਨਾ।
ਹੂੰ
ਇਹ ਕੁਦਰਤ ਦੇ ਉੱਤੇ ਦੇਖੋ ਕਿਵੇਂ ਵਸਿਆ ਹੋਇਆ ਪਰਮਾਤਮਾ, ਤੇ ਦੇਖੋ ਕੁਦਰਤ ਦੇ ਰੰਗ ਨਜ਼ਾਰੇ
ਹੂੰ ਉਹ ਦੂਰ ਤੱਕ ਬਹੁਤ ਸੁੰਦਰ ਹੈ, ਬਰਫ਼ ਦੇ ਤੋਦੇ ਜੇ ਨੇ ਇਹ।
ਲੱਗ ਗਿਆ ਗਾ।
ਚਲੋ ਜੀ, ਹੁਣ ਆਪਾਂ ਇਸ ਤੋਂ ਅੱਗੇ ਨੂੰ ਚੱਲਦੇ ਹੈਗੇ ਆ। ਆਹ ਦੇਖੋ ਬਰਫ਼ ਕਿਸ ਤਰ੍ਹਾਂ ਆਈ ਵੀ ਹੈ। ਲੈ ਆਹ ਦੇਖੋ ਬਰਫ਼ ਹਾਂ ਤੋਂ ਚੋਈ ਵੀ ਹੈ ਇਹ। ਇਸ ਤਰ੍ਹਾਂ ਦੀਆਂ ਪਹਾੜੀਆਂ ਦੁਬਾਰਾ ਦਿਖਾਵਾਂ ਤੁਹਾਨੂੰ, ਜ਼ੂਮ ਕਰਕੇ ਦਿਖਾਵਾਂ। ਦੇਖੋ ਕਾਲੀਆਂ ਬਰਫ਼ ਪਈ ਆ ਉੱਤੇ, ਮੂਹਰੇ ਉਤੋਂ ਪੀਲੀਆਂ ਜਿਹੀਆਂ, ਜਿਵੇਂ ਰੇਤੇ ਦਾ ਟਿੱਬਾ ਹੁੰਦਾ ਰਾਜਸਥਾਨ ਦੇ ਵਿੱਚ, ਉਤੋਂ ਮੂਹਰੇ ਹੋਰ ਰੰਗ ਦੀਆਂ। ਇਹ ਦੇਖੋ ਕੁਦਰਤ ਦੇ ਵੱਖਰੇ ਵੱਖਰੇ ਨਜ਼ਾਰੇ ਨੇ, ਦੇਖੋ ਕਿਸ ਤਰ੍ਹਾਂ ਦੀਆਂ ਪਹਾੜੀਆਂ ਨੇ।
ਹਾਂ
ਉਹ ਹੁਣ ਟੇਢੇ ਹੋ ਗਈ ਹਨਾ।
ਹਾਂ, ਕਿੰਗਰੇ ਜੇ ਵੀ ਜਿਵੇਂ ਮਤਲਬ ਕਹੋ ਮਹਿਲਾਂ ਦੇ ਵਿੱਚ ਬਾਹਰ ਕਿੰਗਰੇ ਜੇ ਕੱਢੇ ਅੱਗੇ ਰਾਜਸਥਾਨ ਦੇ ਮਹਿਲਾਂ ਦੇ ਵਿੱਚ ਇਹੋ ਜਿਹੇ ਕਿੰਗਰੇ ਜੇ ਕੱਢੇ ਹੋਏ ਆ, ਹਨਾ।
ਕੀ ਹੈ ਕਿੰਗਰੇ, ਆਹ ਦੇਖ ਕਿੰਨੇ ਵਧੀਆ ਕਿੰਗਰੇ ਜਿਹੇ ਬਣੇ ਹੋਏ ਆ।
ਇਹ ਕੁਦਰਤੀ ਦੇਖੋ ਬਣੇ ਹੋਏ ਆ ਕਿੰਗਰੇ ਜੇ ਬਣੇ ਹੋਏ, ਜਿਵੇਂ ਕੋਈ ਮਹਿਲ ਦੀ ਹੁੰਦਾ, ਮਹਿਲ ਬਣਿਆ ਹੁੰਦਾ, ਕਿਰਤੀ ਜੀ ਇਸ ਤਰ੍ਹਾਂ ਦੀ ਬਣੀ ਹੋਈ ਆ ਕਿੰਗਰੇ, ਕੁਦਰਤੀ ਕਿੰਗਰੇ ਜੇ ਕੱਢੇ ਹੋਏ ਆ। ਹਾਂ ਦੇਖੋ ਵਿੱਚ ਗੁੰਬਦ ਜਿਹਾ ਕਿੰਗਰੇ ਜਿਹੇ, ਬਹੁਤ ਸ਼ਾਨਦਾਰ ਲੱਗ ਰਹੇ ਆ ਕਰ ਪਹਾੜੀ। ਹਾਂ ਆਹ ਤਾਂ ਬਿਲਕੁਲ ਹੀ ਇਸ ਤਰ੍ਹਾਂ ਲੱਗਦੇ ਆ ਵੀ ਖੰਡਰ ਹੁੰਦੇ ਆ ਜਿਸ ਤਰ੍ਹਾਂ ਵੀ ਕਿਸੇ ਮਹਿਲ ਦੇ ਜਾਂ ਕਿਲ੍ਹੇ ਦੇ, ਪੁਰਾਤਨ ਹੋ ਵੀ ਸਕਦਾ ਪੁਰਾਤਨ ਸਮੇਂ ਦੇ ਵਿੱਚ, ਤੇ ਬਿਲਕੁਲ ਹੀ ਐਂ ਲੱਗਦਾ ਗੁੰਬਦ ਜਿਹੇ ਖੜੇ ਵਿੱਚ, ਜਾਂ ਦੱਖਣੀ ਭਾਰਤ ਵਿੱਚ ਮੰਦਿਰ ਵੀ ਇਹੋ ਜਿਹੇ ਹੁੰਦੇ ਆ ਵੀ ਇਸ ਤਰ੍ਹਾਂ ਦੇ ਖੜੇ ਹੋਏ। ਤੇ ਆਹ ਦੇਖੋ ਤਾਂ ਬਹੁਤ ਜ਼ਿਆਦਾ ਸ਼ਾਨਦਾਰ, ਉਹ ਦੇਖੋ ਹੋਣਗੇ ਲਾਜ਼ਮੀ ਜੇ ਮੰਨ ਲਓ ਕਿ ਇਹ ਇਤਿਹਾਸਕਾਰ ਜਾਂ ਜੀਓਗ੍ਰਾਫੀ ਵਾਲੇ ਨੂੰ ਖੋਜ ਹੀ ਕਰਨ ਲੱਗਾ ਤਾਂ ਇਹ ਜ਼ਰੂਰ ਪੁਰਾਣੇ ਕੋਈ ਖੰਡਰ ਲੱਗਣਗੇ ਕਿਸੇ ਇਮਾਰਤ ਦੇ। ਆਹ ਦੇਖੋ, ਮਤਲਬ ਕਿ ਬਹੁਤ ਸ਼ਾਨਦਾਰ ਤੁਹਾਨੂੰ ਦੇਖਦੇ ਹੋਣਗੇ ਆਹ ਖੰਡਰ। ਤੇ ਆਹ ਦੇਖੋ ਕਿੰਨੇ ਵਧੀਆ, ਮਤਲਬ ਕਿ ਦੂਰ ਤੱਕ ਆ। ਵੈਸੇ ਕਿਲੇ ਦੀ ਨਿਆਈ ਹੋਈ ਆ ਇਹ ਤਾਂ, ਕਿਲਾ ਵਗੈਰਾ ਹੀ ਬਣਿਆ ਹੋਇਆ ਇਹ ਤਾਂ ਇਸ ਤਰ੍ਹਾਂ ਦਾ।
ਇੱਕ ਛੋਟਾ ਜਿਹਾ ਪੜਾਅ ਹੈਗਾ ਪਾਂਗ, ਇੱਥੇ ਥੋੜ੍ਹਾ ਜਿਹਾ ਆਰਾਮ ਕਰ ਲੈਂਦਾ ਅਗਲਾ ਤੇ ਨਾਲੇ ਫਿਰ ਚਾਹ ਪਾਣੀ ਵਗੈਰਾ ਜਾਂ ਕੁਛ ਖਾ ਪੀ ਲੈਂਦਾ, ਫਿਰ ਲੰਚ ਵਗੈਰਾ ਕਰ ਲੈਂਦਾ। ਤੇ ਇੱਥੇ ਰਹਿਣ ਦੇ ਲਈ ਵੀ, ਰਾਤ ਨੂੰ ਸਟੇਅ ਕਰਨ ਦੇ ਲਈ ਵੀ ਹੈਗਾ ਇਹਨਾਂ ਕੋਲ ਬਣਿਆ ਵਾ, ਸਾਰਾ ਕੁਛ ਹੈਗਾ ਇੱਥੇ। ਹੁਣ ਜਦੋਂ ਥੱਕੇ ਟੁੱਟੇ ਅਗਲੇ ਚਾਹ ਪਾਣੀ ਲੈਂਦੇ ਆ। ਤੇ ਆਪਾਂ ਵੀ ਇੱਥੇ ਪਾਂਗ ਰੁਕੇ ਸੀ, ਪੰਜ ਚਾਰ ਮਿੰਟ ਚਾਹ ਪਾਣੀ ਲੈ ਲਿਆ ਤੇ ਹੁਣ ਆਪਾਂ ਅੱਗੇ ਚੱਲਦੇ ਹਾਂ। ਆਹ ਦੇਖੋ, ਹੁਣ ਪਾਂਗ ਤੋਂ ਅੱਗੇ ਚਾਰ ਪੰਜ ਕਿਲੋਮੀਟਰ ਅੱਗੇ ਆ ਕੇ ਹੁਣ ਸੜਕ ਵਧੀਆ ਆ ਜਾਂਦੀ ਆ, ਬਿਲਕੁਲ ਪਹਾੜਾਂ ਦੇ ਉੱਪਰ ਆ। ਪਿੱਛੇ ਤਾਂ ਮਿੱਟੀ ਉੱਡਦੀ ਸੀਗੀ, ਗਰਦਾ ਗੋਰ ਸੀ ਪਿੱਛੇ ਤਾਂ ਹੋਇਆ ਵਾ। ਹੁਣ ਇੱਥੇ ਸੜਕ ਵਧੀਆ ਆ ਗਈ, ਦੇਖੋ ਟੂ ਲਾਈਨ ਹੈਗੀ ਆ ਤੇ ਇਹ ਵੀਹ ਪੱਚੀ ਕਿਲੋਮੀਟਰ ਤੱਕ ਇਸ ਤਰ੍ਹਾਂ ਦੀ ਵਧੀਆ ਸੜਕ ਹੈਗੀ ਆ, ਚੱਲਦੀ ਹੈ ਜਾਂ ਜਾਊਗੀ ਇਹ। ਪੂਰੀ ਵਧੀਆ ਸੜਕ ਆ। ਦੇਖੋ ਇੱਧਰ ਪਹਾੜੀਆਂ, ਖੂਬਸੂਰਤ ਪਹਾੜੀਆਂ, ਤੇ ਇੱਧਰ ਸਾਹਮਣੇ ਦੇਖੋ ਕਿਸ ਤਰ੍ਹਾਂ ਦੀਆਂ ਪਹਾੜੀਆਂ ਆ ਗਈਆਂ ਨੇ। ਉੱਪਰ ਸੁੰਦਰ ਅਸਮਾਨ ਦੇਖੋ ਕਿੰਨਾ ਵਧੀਆ ਦ੍ਰਿਸ਼ ਬਣਦਾ। ਇੱਧਰ ਦੇਖੋ ਪਹਾੜੀ ਕਿਸ ਤਰ੍ਹਾਂ ਦੀ ਆ, ਉਹ ਸਾਹਮਣੇ ਕਾਲੀ ਪਹਾੜੀ ਆ ਗਈ। ਇੱਧਰ ਦੇਖੋ ਇਹਦਾ ਹੋਰ ਰੰਗ ਹੈਗਾ ਪਹਾੜੀ ਦਾ। ਸਾਰੇ ਪਾਸੇ ਰੰਗ ਬਰੰਗੀਆਂ ਪਹਾੜੀਆਂ ਨੇ। ਆਹ ਦੇਖੋ ਇੱਧਰ, ਆਹ ਖੱਬੇ ਵਾਲੇ ਪਾਸੇ ਤਾਂ ਬਿਲਕੁਲ ਐਂ ਲੱਗਦਾ ਜਿਵੇਂ ਆਪਣੇ ਉੱਧਰ ਰਾਜਸਥਾਨ ਵੱਲ ਟਿੱਬੇ ਹੁੰਦੇ ਆ। ਉਹ ਉੱਪਰ ਆ, ਉਹਤੇ ਬਰਫ਼ ਪਈ ਵੀ ਆ, ਕਾਲੀ ਪਹਾੜੀ ਹੋ ਗਈ। ਇਹ ਇੱਧਰਲੇ ਪਾਸੇ ਹੋਰ ਰੰਗ ਹੋ ਗਿਆ ਤੇ ਉਹ ਹੋਰ ਰੰਗ ਆ ਗਿਆ। ਤੇ ਜੇ ਆਪਾਂ ਇੱਧਰ ਦੇਖਦੇ ਆ, ਇੱਧਰ ਹੋਰ ਰੰਗ ਦੀਆਂ ਪਹਾੜੀਆਂ ਨੇ, ਵੱਖੋ ਵੱਖਰੇ ਰੰਗਾਂ ਦੀਆਂ ਪਹਾੜੀਆਂ ਨੇ, ਰੰਗ ਬਰੰਗੀਆਂ। ਆਹ ਦੇਖੋ ਬਰਫ਼ ਕਿੰਨੀ ਸੋਹਣੀ ਲੱਗਦੀ ਆ, ਜਿਵੇਂ ਉਹ ਬਣਾ ਕੇ ਮੋਮ ਜਿਹੇ ਤੇ ਜਾਂ ਰੂੰ ਜਿਹੇ ਦਾ ਕੁਝ ਰੱਖਿਆ ਹੁੰਦਾ, ਐ ਆ ਜਾਵਾਂ ਇਹ।
ਪਰ ਇਹ ਵੀ ਆ ਵੀ ਦਿਨੇ ਹੀ ਸੋਹਣੀ ਲੱਗਦੀ ਆ, ਰਾਤ ਨੂੰ ਤਾਂ ਲੱਗਣਾ ਬਹੁਤ ਬੰਦੇ ਲੱਗਣਾ ਵਾ।
ਹਾਂ,
ਰਾਤ ਨੂੰ ਤਾਂ ਡਰ ਹੀ ਲੱਗਦਾ।
ਬਹੁਤ ਸੋਹਣੀ ਲੱਗਦੀ ਹੈ। ਆਉਂਦੇ ਆ ਨਾ ਨਜ਼ਾਰੇ। ਆਹ ਦੇਖੋ ਲਿਖਿਆ you have reached Tagmangla. ਇਹ ਆਪਾਂ ਹੁਣ ਤਾਂਗਮੰਗਲਾ ਪਹੁੰਚ ਗਏ ਤੇ ਇੱਧਰ ਬਰਫਾਂ ਲੱਦੇ ਪਹਾੜ ਨੇ ਤੇ ਇੱਥੇ ਵੀ ਇੱਕ ਪੜਾਅ ਕਰ ਲੈਂਦਾ ਅਗਲਾ। ਤੇ ਹੁਣ ਆਪਾਂ ਤਾਂਗਮੰਗਲਾ ਲਾ ਇਹ ਚੌਂਕ ਜਿਹਾ ਬਣਿਆ ਕਿ ਇੱਥੇ ਖੜੇ ਆ। ਆਹ ਦੇਖੋ ਮੂਰਤੀ ਜੀ ਵਧੀਆ ਬਣੀ ਆ, ਇੱਕ ਸੋਹਣੀ ਮੂਰਤੀ ਜੀ ਬਣੀ ਆ।
ਇਹ ਤੰਗ ਮੰਗਲਾ ਪਾਸ ਤੇ ਦੇਖੋ ਕਿਵੇਂ ਇਸ ਤਰ੍ਹਾਂ ਕਾਲੀ ਇਹ ਜਮਾਂ ਪਥਰੀਲੀ ਧਰਤੀ ਆ, ਬਿਲਕੁਲ ਕਾਲੀ ਹੋਈ ਪਈ ਆ। ਅੰਦਰੋਂ ਚਟਾਨਾਂ ਦੇ ਵਿੱਚ ਕਾਲੀ ਦੇ ਖੁੱਲੇ ਪੱਥਰ ਜੇ ਬਰੀਕ ਬਰੀਕ ਪੱਥਰ ਕਾਲੇ ਨਿਕਲੇ ਹੋਏ ਆ। ਲੇਹ ਇੱਕ ਸੌ ਗਿਆਰਾਂ ਕਿਲੋਮੀਟਰ, ਉਪਸੀ ਸੱਠ। ਦੇਖੋ ਆਹ ਬਰਫ਼ ਦੇਖੋ ਕਹੀਆਂ ਜਿਹੀਆਂ ਮੂਰਤੀਆਂ ਜਿਹੀਆਂ ਬਣੀਆਂ ਵੀਆਂ ਨੇ। ਦੇਖੋ ਬਿਲਕੁਲ ਮੂਰਤੀਆਂ ਜਿਹੀਆਂ ਬਣੀਆਂ ਨੇ ਜਮਾਂ, ਬਿਲਕੁਲ ਮੂਰਤੀ ਟਾਈਪ ਬਣੀਆਂ ਨੇ ਬਰਫ਼। ਇਹ ਇਹ ਸੀਗਾ ਤੰਗ ਮੰਗਲਾ ਲਾ ਟਾਪ। ਦੇਖੋ, ਇਹਨੂੰ ਕਹਿੰਦੇ ਆ ਕੁਦਰਤ, ਕੁਦਰਤ ਦੀਆਂ ਕਲਾਕ੍ਰਿਤੀਆਂ। ਕੁਦਰਤ ਤੋਂ ਪਾਰ ਨਹੀਂ ਬਣਿਆ, ਕੋਈ ਹੋਰ ਇਨਸਾਨ ਨਹੀਂ ਬਣਾ ਸਕਦਾ ਇਸ ਤਰ੍ਹਾਂ। ਕਿੰਨੀਆਂ ਸੁੰਦਰ ਨੇ ਇਹ। ਦੂਰ ਤੱਕ ਆ ਇਸ ਤਰ੍ਹਾਂ ਹੀ ਬਰਫ਼ ਦੇ ਬਣੇ ਵੇ ਗੋੜੇ ਜੇ ਰੂੰ ਰੂੰ ਦੇ। ਆਹ ਸੜਕ ਵੀ ਹੁਣ ਖਰਾਬ ਆ ਗਈ, ਕਿਉਂਕਿ ਬਰਫ਼ ਤੇ ਪਾਸੇ ਤੋਂ ਬਰਫ਼ ਪਿਘਲੀ ਜਾਂਦੀ ਆ ਤੇ ਸੜਕ ਵੀ ਫਿਰ ਚਿੱਕੜ ਜਿਹੀ ਵਾਲੀ ਆ ਗਈ ਹੁਣ। ਜੀ ਸਾਹਮਣੇ ਦੇਖੋ ਹੁਣ ਇੱਧਰ ਬਰਫ਼ ਦੀਆਂ ਕਿਰਤੀਆਂ ਜੀਆਂ ਤੇ ਉਹ ਉੱਪਰ ਵੀ ਬਰਫ਼ ਦੀਆਂ ਕਿਰਤੀਆਂ ਜੀਆਂ, ਤੇ ਆ ਵਿੱਚ ਵਿਚਾਲੇ ਜਿਹੜਾ ਹੈਗਾ ਦੇਖੋ ਇਹ ਰੜਾ ਮੈਦਾਨ ਜਿਹਾ ਹੁੰਦਾ ਜਿਵੇਂ। ਇੱਧਰ ਫੇਰ ਰੂੰ ਦੇ ਗੋੜੇ ਜੇ ਪਏ ਆ। ਆਹ ਦੇਖੋ ਰੂੰ ਦੇ ਗੋੜੇ ਜੇ ਕਿੰਨੇ ਸ਼ਾਨਦਾਰ ਲੱਗਦੇ ਆ। ਕਈ ਥਾਂ ਤੇ ਐਂ ਲੱਗਦੀ ਆ ਬਰਫ਼ ਜੀ ਪਿਘਲੀ ਵੀ, ਜਿਵੇਂ ਕੱਚ ਦਾ ਹੁੰਦਾ ਲਮਕਦਾ ਕੱਚ ਜਾਂ ਕੱਚ ਦੀਆਂ ਕਾਤਰਾਂ ਜੀਆਂ, ਜਾਂ ਜਿਵੇਂ ਦਰਖਤਾਂ ਨੂੰ ਗੂੰਦ ਜੀ ਲਮਕਦੀ ਹੁੰਦੀ ਹੈ, ਜਿਵੇਂ ਐਂ ਲੱਗਦਾ ਕਈ ਥਾਈਂ। ਆਹ ਦੇਖੋ ਕਿਵੇਂ ਥੱਲੇ ਨੂੰ ਲਮਕਦੀ ਹੈ ਬਰਫ਼। ਆ ਇੱਥੋਂ ਦੇਖੋ ਧਿਆਨ ਨਾਲ, ਕਈ ਰੰਗਾਂ ਦੀਆਂ ਪਹਾੜੀਆਂ ਨੇ। ਦੇਖੋ ਵਿੱਚੋਂ ਲਾਲ ਆ, ਹੇਠਾਂ ਤੇ ਭੂਰਾ ਜਿਹਾ, ਉੱਪਰ ਥੋੜ੍ਹਾ ਜਿਹਾ ਕਲਾਹੋਂ ਚ ਆ, ਇੱਧਰ ਥੋੜ੍ਹਾ ਜਿਹਾ ਹਰਾ ਜਿਹਾ ਆ ਗਿਆ। ਇਹ ਕਈ ਰੰਗਾਂ ਦੀ ਪਹਾੜੀ, ਇੱਕੋ ਹੀ ਪਹਾੜੀ ਕਈ ਰੰਗਾਂ ਦੀ ਆ।
ਬਹੁਤ ਦੂਰੀ ਤੈਅ ਕਰਨ ਬਾਅਦ ਆ ਹਰੇ ਹਰੇ ਬੂਟੇ ਜੇ ਦਿਸਿਆ, ਬਨਸਪਤੀ ਜੀ ਬੂਟੇ, ਪਤਾ ਨਹੀਂ ਕਾਹਦੇ ਹੋਣਗੇ ਇਹ, ਪਤਾ ਕਰਕੇ ਦੱਸਾਂਗੇ। ਪਰ ਇਹ ਬਹੁਤ ਪਿੱਛੇ ਗੰਜੇ ਪਹਾੜ ਜੇ, ਰੜੇ ਰੋਡੇ ਪਹਾੜ ਜੀ ਸੀਗੇ। ਇਹ ਲਾਤੋ ਪਿੰਡ ਦੇ ਕੋਲ ਜਾ ਕੇ ਕੋਈ ਛੋਟਾ ਜਿਹਾ ਪਿੰਡ ਆ ਇੱਕ ਲਦਾਖ ਦਾ, ਇੱਥੇ ਆ ਕੇ ਇਹ ਗਰੀਨਰੀ ਦਿਸੀ ਹੈਗੀ, ਇਹ ਦਰਖਤ ਜੇ ਹਰੇ ਹਰੇ। ਇਹ ਆ ਦੇਖੋ, ਆ ਦੇਖੋ ਕਿੰਨਾ ਸੋਹਣਾ ਹਰਾ ਹਰਾ। ਲੇਹ ਇੱਥੋਂ ਸੱਤਰ ਕਿਲੋਮੀਟਰ ਆ। ਆਹ ਦੇਖੋ ਪਹਾੜੀਆਂ ਦਾ ਫੇਰ ਬਦਲ ਗਿਆ, ਰੰਗ ਵੀ ਬਦਲ ਗਿਆ, ਇਹਨਾਂ ਦੀ ਸ਼ੇਪ ਵੀ ਬਦਲ ਗਈ, ਡਿਜ਼ਾਈਨ ਜਿਹਾ ਵੀ ਬਦਲ ਗਿਆ, ਸਭ ਕੁਝ ਬਦਲ ਗਿਆ। ਆਹ ਦੇਖੋ ਸਾਹਮਣੇ, ਸਾਹਮਣੇ ਵਾਲੀ ਪਹਾੜੀ ਕਿਸ ਤਰ੍ਹਾਂ ਦੀ ਹੈ, ਤੇ ਇੱਧਰ ਦੇਖੋ ਉਹ ਸਾਹਮਣੇ ਵਾਲੀ ਦੇਖੋ ਪਹਾੜੀ ਕਿਸ ਤਰ੍ਹਾਂ ਦੀ ਹੈ, ਜਿਵੇਂ ਮਹਿਲ ਜੇ ਬਣਾਏ ਹੁੰਦੇ ਆ। ਆਹ ਹੋਰ ਰੰਗ ਬਦਲ ਗਿਆ, ਮੈਨੂੰ ਲੱਗਦਾ ਇਸ ਤਰ੍ਹਾਂ ਦੀ ਪਹਾੜੀ ਪਹਿਲਾਂ ਨਹੀਂ ਦਿਸੀ ਕਿਤੇ। ਉਹ ਸਾਹਮਣੇ ਜਾਵਾਂ ਚਿੱਟੇ ਆ ਗਏ। ਚੈੱਕ ਚੈੱਕ ਪੋਸਟ ਉਪਸੀ, ਇੱਥੇ ਵੀ ਨੰਬਰ ਨੋਟ ਕਰਦੇ ਆ ਤੇ ਸ਼ਾਇਦ ਪੁੱਛਣਗੇ ਵੀ ਕਿੰਨੇ ਜਾਣੇ ਹੋ ਤੁਸੀਂ।
ਤੇ ਠੀਕ ਆ।
ਹਾਂ, ਇਹਨੇ ਇੱਕ ਤਾਂ ਵਹੀਕਲ ਦੇ ਵਿੱਚ ਕਿੰਨੇ ਜਾਣੇ ਉਹ ਨੋਟ ਕੀਤੇ ਨੇ, ਡਰਾਈਵਰ ਦਾ ਨੰਬਰ ਤੇ ਮੋਬਾਈਲ ਨੰਬਰ ਤੇ ਨਾਮ ਨੋਟ ਕੀਤਾ, ਬਸ ਐਂਟਰੀ ਕਰਦੇ ਆ। ਇਹ ਮਿਊਨਿਸਪਲ ਕਮੇਟੀ ਲੇਹ ਦੀ ਪਰਚੀ ਆ, ਟੋਲ ਫ੍ਰੀ ਆ, ਆ ਟੋਲ ਫੀ ਆ ਸੌਰੀ, ਤੇ ਇਹ ਸੌ ਰੁਪਈਆ ਲੈਂਦੇ ਆ ਇੱਥੇ। ਆ ਪਰਚੀ ਮਿਲ ਗਈ ਆਪਾਂ ਨੂੰ। ਇਹ ਲਦਾਖ ਪਹਿਲਾਂ ਜੰਮੂ ਕਸ਼ਮੀਰ ਦਾ ਹਿੱਸਾ ਸੀਗਾ ਤੇ ਇਹ ਮੋਦੀ ਸਰਕਾਰ ਨੇ, ਭਾਜਪਾ ਸਰਕਾਰ ਨੇ ਜੰਮੂ ਕਸ਼ਮੀਰ ਨੂੰ ਤੋੜ ਕੇ ਫਿਰ ਦੋ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਤੇ ਸੀਗੇ, ਤੇ ਇੱਕ ਜੰਮੂ ਐਂਡ ਕਸ਼ਮੀਰ ਤੇ ਇੱਕ ਲਦਾਖ। ਤੇ ਇਹ ਜਿਹੜਾ ਲੇਹ ਹੈਗਾ ਇਹ ਲਦਾਖ ਦੀ ਰਾਜਧਾਨੀ ਆ। ਹੁਣ ਲੇਹ ਨੇੜੇ ਆ ਰਿਹਾ, ਚਾਲੀ ਪੰਤਾਲੀ ਪੰਤਾਲੀ ਕੁ ਕਿਲੋਮੀਟਰ ਬਾਕੀ ਆ, ਤੇ ਵੱਡਾ ਸ਼ਹਿਰ ਹੈਗਾ, ਰਾਜਧਾਨੀ ਆ। ਝਲਕ ਮਿਲਣ ਲੱਗ ਗਈ ਉਹਦੀ, ਦੇਖੋ ਵੱਡੇ ਵੱਡੇ ਪ੍ਰੋਜੈਕਟ। ਇੱਧਰ ਮਿਲਟਰੀ ਏਰੀਆ ਲੰਘਿਆ ਪਿੱਛੇ, ਆਹ ਮੂਹਰੇ ਵੀ ਉਹ ਤੱਕ ਮਿਲਟਰੀ ਦਾ ਏਰੀਆ ਚੱਲਦਾਗਾ, ਸਾਰਾ ਦੂਰ ਤੱਕ ਮਿਲਟਰੀ ਏਰੀਆ। ਲਓ ਜੀ, ਪੂਰੇ ਬਾਰਾਂ ਘੰਟੇ ਦੇ ਸਫ਼ਰ ਬਾਅਦ ਲੇਹ ਆ ਗਿਆ। ਆਪਾਂ ਲੇਹ ਪਹੁੰਚ ਗਏ। ਰਸਤੇ ਦੇ ਵਿੱਚ ਆਰਾਮ ਕਰਦੇ, ਖਾਂਦੇ ਪੀਂਦੇ, ਵਿਊ ਦੇਖਦੇ। ਬਾਰਾਂ ਘੰਟੇ ਦਾ ਸਫ਼ਰ ਬਹੁਤ ਹੁੰਦਾ, ਤੁਹਾਨੂੰ ਪਤਾ, ਥੱਕ ਗਏ। ਹੁਣ ਆਪਣਾ ਰੂਮ ਆਨਲਾਈਨ ਬੁੱਕ ਹੋਇਆ ਵਾ, ਜਾਣ ਸਾਰ ਰੂਮ ਦੇ ਵਿੱਚ ਆਰਾਮ ਕਰਨਾ ਤੇ ਸੌਂ ਜਾਣਾ, ਅੱਜ ਕੁਝ ਨਹੀਂ ਦੇਖਣਾ ਤੇ ਕੱਲ ਨੂੰ ਘੁੰਮਾਂਗੇ। ਤੇ ਰੂਮ ਤੁਹਾਨੂੰ ਦਿਖਾ ਕੇ ਉਸ ਤੋਂ ਬਾਅਦ ਅੱਜ ਦਾ ਬਲੌਗ ਫਿਰ ਇੱਥੇ ਹੀ ਆਪਾਂ ਖਤਮ ਕਰਾਂਗੇ ਜੀ। ਇੱਕ ਵਾਰ ਤੁਹਾਨੂੰ ਲੇਹ ਦੀ ਐਂਟਰੀ ਦੀ ਝਲਕ ਦਿਖਾ ਦਈਏ।
ਇਹ ਇਸ ਤਰ੍ਹਾਂ ਦਾ ਬਾਹਰੋਂ ਹੈਗਾ ਲੇਹ। ਲੇਹ ਅਜੇ ਹੈਗਾ ਇੱਥੋਂ ਪੰਜ ਕੁ ਕਿਲੋਮੀਟਰ ਦੇ ਰਹੇ। ਵੈਸੇ ਸਾਰਾ ਲੇਹ ਹੀ ਆ ਇਹ, ਵਿੱਚ ਹੀ ਆ ਲੇਹ ਦੇ ਆਇਆ ਪਿਆ, ਸਭ ਕੁਝ ਵਿੱਚ ਹੀ ਆਇਆ ਪਿਆ। ਇੱਧਰ ਦੇਖੋ, ਆਹ ਤਾਂ ਨਹੀਂ ਕਿਤੇ। ਸਵਾਗਤ ਲੇਹ, ਕਾਰਗਿਲ, ਸ੍ਰੀਨਗਰ, ਲੇਹ ਤਿੰਨ ਕਿਲੋਮੀਟਰ ਦਿੱਤਾ ਇਹਨਾਂ ਨੇ।
ਇਹ ਬੰਦਾ ਹੈਗਾ ਹੁਣ ਇੱਥੋਂ ਆਪਾਂ ਨੂੰ ਗਾਹਾਂ ਜਿਹੜਾ ਕੁਛ ਆਊਗਾ ਨਾ।
ਲਓ ਜੀ, ਆ ਗਿਆ welcome to
Lahaul U T Ladakh.
Leh U T Ladakh. ਇਹ ਹੋਟਲ ਹੈ ਜੀ ਆਪਣਾ ਤੇ ਵਧੀਆ ਹੈ ਤੇ ਬਲੌਗ ਬਣਾ ਰਹੇ ਹਾਂ ਜੀ। ਇਹ ਹੈ ਰਿਸੈਪਸ਼ਨ ਤੇ
ਸਮਾਨ ਨਹੀਂ ਰੱਖਣਾ।
ਲਿਫਟ ਦੇ ਵਿੱਚ ਵੀ ਹੈਗਾ। ਚਲੋ ਲਓ ਜੀ, ਤੁਹਾਨੂੰ ਰੂਮ ਦਿਖਾਈਏ ਆਪਣਾ। ਇਹ ਅਲਮਾਰੀ ਇਹ ਦਿੱਤੀ ਆ ਸੇਫ ਟਾਈਪ ਸਮਾਨ ਸਮੂਨ ਰੱਖਣ ਨੂੰ। ਤੇ ਇਹ ਦੇਖੋ, ਇਹ ਚਾਹ ਬਣ ਬਣਾਉਣ ਨੂੰ ਪਾਣੀ ਪਿਆ। ਇੱਧਰ ਇੱਕ ਮਹਾਰਾਜਿਆਂ ਵਾਲੀ ਮਹਾਰਾਣੀ ਵਾਲੀ ਕੁਰਸੀ ਹੈ ਤੇ ਮੈਡਮ ਨੇ ਬੈਠਣਾ ਤੇ ਇਹ ਤੇ ਐਲ ਈ ਡੀ ਲੱਗੀ ਆ। ਮੈਡਮ, ਇੱਧਰ ਨੂੰ ਦੇਖੋ, ਪੂਰਾ ਵਧੀਆ ਕਮਰਾ ਨਾ।
ਹੂੰ ਹੂੰ
ਤੇ ਆਹ ਦੇਖੋ ਇੱਥੇ ਸ਼ਾਨਦਾਰ ਆ।
ਹਾਂ, ਬੜਾ ਸ਼ਾਨਦਾਰ ਕਮਰਾ। ਹਾਂ, ਇਹ ਅਸਲ ਵਿੱਚ ਬੈਂਡਰਾਊਨ ਕੰਪਨੀ ਕਈ ਵਾਰੀ ਬੇਟੀ ਰਾਹੀਂ ਕਰਾਇਆ ਨਾ ਇਹ, ਤਾਂ ਕਰਕੇ ਕਮਰਾ ਫਿਰ ਇਹ ਬਹੁਤ ਵਧੀਆ ਦਿੰਦੇ ਆ ਸਾਨੂੰ।
ਹਾਂ, ਵਾਂਡਰਜ ਕੰਪਨੀ ਆ, ਬੇਟੀ ਟੂਰਿਸਟ ਕੰਪਨੀ ਦੇ ਵਿੱਚ ਆ ਨਾ, ਕੰਪਨੀ ਵੱਲੋਂ ਬੁੱਕ ਹੋਇਆ ਵਾ ਇਹ।
ਹਾਂ ਹਾਂ।
ਤੇ ਬਹੁਤ ਹੀ ਸ਼ਾਨਦਾਰ ਰੂਮ ਹੈਗਾ ਮਿਲਿਆ। ਆ ਦੇਖੋ, ਤੇ ਇੱਧਰ ਤੁਹਾਨੂੰ ਹੁਣ ਆ ਸ਼ੀਸ਼ਾ ਹੈਗਾ, ਵਾਸ਼ਰੂਮ ਦਿਖਾਵਾਂ ਤੁਹਾਨੂੰ। ਦੇਖੋ ਜੀ, ਬਾਥਰੂਮ ਸ਼ਾਵਰ ਲੱਗਿਆ।
ਸਭ ਕੁਝ ਇੱਕਦਮ ਸ਼ਾਨਦਾਰ। ਤੇ ਇਧਰੋਂ ਖਿੜਕੀ ਦੇ ਵਿੱਚੋਂ ਸ਼ਾਇਦ ਕੋਈ ਵਿਊ ਵੀ ਆਉਂਦਾ, ਬਾਲਕੋਨੀ ਵੀ ਹੈਗੀ ਆ। ਇੱਧਰ ਬੈੱਡ ਤੁਹਾਨੂੰ ਸ਼ਾਇਦ ਦਿਖਾਤਾ ਪਹਿਲਾਂ। ਹਾਂ, ਕਿੱਡਾ ਵੱਡਾ ਸ਼ੀਸ਼ਾ ਲੱਗਿਆ। ਇੱਧਰ ਬਾਲਕੋਨੀ ਆ ਗਈ, ਬਾਲਕੋਨੀ ਤੋਂ ਵਿਊ ਦੇਖੋ। ਇੱਧਰ ਬੈਠਣ ਨੂੰ ਦਿੱਤਾ ਇਹਨਾਂ ਨੇ। ਇੱਧਰ ਦੇਖੋ ਗ੍ਰੀਨਰੀ, ਇਹ ਬਹੁਤ ਸਾਰੇ ਵਿਊ ਦਿਖਦੇ ਨੇ ਇੱਥੋਂ।
ਕਿਉਂਕਿ ਜਿਹੜੇ ਨਾ ਕੰਪਨੀ ਟੂਰਿਸਟ ਆਉਂਦੇ ਨੇ, ਉਹ ਵਿਊਜ਼ ਨੂੰ ਜ਼ਿਆਦਾ ਤਰਜੀਹ ਦਿੰਦੇ ਆ ਵੀ ਹਾਂ ਵੀ ਵਿਊਜ਼ ਵਗੈਰਾ ਵੱਧ ਦੇਖਣ, ਵਧੀਆ ਦਿਖਣ ਸਾਨੂੰ, ਤੇ ਇਸ ਕਰਕੇ ਮਤਲਬ ਕਿ ਕਮਰੇ ਜ਼ਿਆਦਾ ਮਤਲਬ ਕਿ ਇਸ ਤਰ੍ਹਾਂ ਦੇ ਹੁੰਦੇ ਹੁੰਦੇ ਇਹਨਾਂ ਕੋਲ, ਕੰਪਨੀ ਵਾਲਿਆਂ ਕੋਲੇ।
ਹੂੰ ਹੂੰ ਉਹ ਦੇਖੋ ਸਾਹਮਣੇ। ਹੂੰ
ਤੇ ਬੜਾ ਸ਼ਾਨਦਾਰ ਵਿਊ ਦੇਖ ਰਹੇ ਨੇ।
ਖਾਣੇ ਦਾ ਵੀ ਬਹੁਤ ਵਧੀਆ ਪ੍ਰਬੰਧ ਆ ਵੀ ਇੱਥੇ। ਪਾਪੜ ਹੋ ਗਿਆ, ਸਲਾਦ ਹੋ ਗਿਆ, ਇੱਧਰ ਟਮਾਟਰ ਸੂਪ ਹੋ ਗਿਆ, ਤੇ ਇੱਧਰ ਨੌਨ ਵੈਜ ਵਾਲਿਆਂ ਵਾਸਤੇ ਵੀ ਹੈਗਾ, ਚੌਲ ਵੀ ਹੈਗੇ ਨੇ ਪਏ, ਇੱਕ ਮਿਕਸ ਸਬਜ਼ੀ ਆ, ਮਟਰ ਦੂਜਾ ਮਟਰ ਪਨੀਰ ਆ, ਦਾਲ ਆ, ਚੌਵਲ ਆ, ਰੋਟੀ ਆ, ਜਿੰਨਾ ਕੁਛ ਮਰਜ਼ੀ ਖਾਓ। ਹਾਂ, ਪੂਰੇ ਬਾਰਾਂ ਘੰਟੇ ਦੇ ਸਫ਼ਰ ਦੇ ਬਾਅਦ ਜਿਸਪਾ ਤੋਂ ਇੱਥੇ ਪਹੁੰਚੇ ਆ ਤੇ ਹੁਣ ਆਪਾਂ ਪੂਰੇ ਥੱਕ ਟੁੱਟ ਗਏ। ਰਸਤੇ ਦੇ ਵਿੱਚ ਵੈਸੇ ਥੋੜ੍ਹਾ ਬਹੁਤਾ ਰੁਕਦੇ ਰਹੇ ਹਾਂ ਤਾਂ ਸੜਕ ਕਈ ਵਾਰੀ ਬਹੁਤ ਵਧੀਆ ਆ ਜਾਂਦੀ ਸੀਗੀ ਤੇ ਕਈ ਵਾਰੀ ਖਰਾਬ ਵੀ ਆਉਂਦੀ ਸੀਗੀ, ਤੇ ਪੂਰੇ ਥੱਕ ਗਏ। ਹੁਣ ਅੱਜ ਕਿਸੇ ਕੁਛ ਨਹੀਂ ਘੁੰਮਣਾ ਹੈਗਾ ਆਪਾਂ, ਤੇ ਕੱਲ੍ਹ ਨੂੰ ਘੁੰਮਾਂਗੇ। ਤੁਹਾਨੂੰ ਸਾਰਾ ਇਹ ਲਦਾਖ ਦੇ ਨੇੜੇ ਤੇੜੇ ਦੇ ਪੁਆਇੰਟ ਕੱਲ੍ਹ ਨੂੰ ਘੁਮਾਵਾਂਗੇ। ਫਿਰ ਅੱਜ ਦਾ ਫਿਰ ਇਹ ਬਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।